ਲੋ ਬਈ, ਸਵਰਾਜ ਤੇ ਲੱਗਿਆ ਹੋਇਆ ਲੋਡਰ। ਹੁਣ ਬਾਈ ਜਿਹੜਾ ਕੰਮ ਹੈ ਹੱਥਾਂ ਵਾਲਾ ਉਹਦਾ ਚੱਕਿਆ ਗਿਆ। ਇੱਕ ਟਰਾਲੀ ਲੈ ਗਏ ਬੰਦੇ, ਇੱਕ ਆ ਸੀ, ਆਹ ਬੈਠਿਆ ਵਿਹਲੇ ਜਮਾ। ਜੇ ਕੋਈ ਕਹੀ ਜਾਏ ਚੱਕਣ ਨੂੰ ਕਹਦੇ ਤਾਂ ਗੋਲੀ ਵੱਜਦੀ ਆ। ਆ ਜਿਹੜਾ ਸੜਕ ਤੇ ਇਹ ਵੀ ਆਪੀ ਹੁੰਜੂਗਾ। ਐਨੇ ਸੋਹਲ ਹੋ ਗਿਆ ਆਪਾਂ ਹੁਣ, ਕੰਮ ਸਾਰਾ ਛੱਡਤਾ ਤੇ ਟਰੈਕਟਰਾਂ ਨੇ, ਜਿਹੜੀਆਂ ਮਸ਼ੀਨਰੀ ਨੇ ਇਹ ਕੰਮ ਕਰਤਾ। ਇਹਦੇ ਨਾਲ ਬੰਦੇ ਰੱਖੇ ਹੋਏ ਨੇ ਜਿਹੜੇ ਲਾਉਂਦੇ ਨੇ ਟਰਾਲੀ ਨੂੰ। ਹੌਲੀ ਹੌਲੀ ਇਹੋ ਜਿਹਾ ਟਾਈਮ ਆਜੂ, ਵਿੱਚ ਤਾਂ ਬੰਦੇ ਲਿਫਟ ਚੱਕ ਹੀ ਲਾਹੁੰਦੇ ਨੇ, ਵਿੱਚ ਬੰਦੇ ਵਿੱਚ ਬੰਦੇ ਉਹ ਕਰ ਦਿੰਦੇ ਨੇ, ਇਹਨੂੰ ਕਰਦੇ ਇਹਨੂੰ ਵਿੱਚ ਬੰਦੇ ਬਈ ਇਹ ਆ ਹੱਥੀਂ ਮਤਲਬ ਕਿ ਵੀ ਲਾਉਂਦੇ ਨੇ, ਇਹਦੇ ਨਾਲ ਰੱਖੇ ਹੋਏ ਨੇ ਜਿਹੜੇ ਬੰਦੇ ਐ ਇਹਨੂੰ ਲਿਆਉਣ ਦੇ। ਤੇ ਬਈ ਦੇਖ ਲਓ, ਆਪਾਂ ਇੰਨੇ ਸੋਹਲ ਹੋ ਗਏ, ਹੁਣ ਕੰਮ ਸਾਰੇ ਛੱਡ ਗਏ ਤੇ ਮਸ਼ੀਨਰੀ ਨੇ ਸੁੱਖ ਵੀ ਦਿੱਤਾ, ਦੁੱਖ ਵੀ ਦਿੱਤਾ। ਹੁਣ ਕੰਮ ਤਾਂ ਕੋਈ ਹੁੰਦਾ ਨਹੀਂ, ਆਹ ਕੰਮ ਹੀ ਰਹਿ ਗਏ। ਇੱਧਰ ਨੂੰ, ਇੱਧਰ ਨੂੰ ਆਹ ਦੇਖ ਲਓ ਬਈ, ਆਹ ਭਰਤੀ ਸਾਰੇ ਛੇ ਸੱਤ ਲੋਡਰ ਪਾਏ ਨੇ ਨੇ ਤੇ ਉਹ ਖੁੱਭ ਗਿਆ, ਲੰਘ ਗਿਆ ਉਹ ਸਵਰਾਜ ਕਹਿੰਦੇ ਬਾਲਾ ਕੱਬਾ ਸੀਟੀ ਵਾਲਾ। ਇੰਨਾ ਬਈ ਮਸ਼ੀਨਰੀ ਨੇ ਆਪਾਂ ਨੂੰ ਸੁੱਖ ਦੁੱਖ ਦੇਤਾ, ਦੁੱਖ ਵੀ ਦੇਤਾ। ਦੁੱਖ ਇਹ ਦੇਤਾ ਆਪਾਂ ਕੰਮ ਸਾਰੇ ਛੱਡ ਤੇ, ਸੁੱਖ ਇਹ ਦੇਤਾ ਵੀ ਕੰਮ ਛੇਤੀ ਨਿਬੜਦੇ ਨੇ। ਜਿਵੇਂ ਹੁਣ ਦੋ ਟਰਾਲੀਆਂ ਕਰ ਲਈਆਂ, ਟਰਾਲੀਆਂ ਸਾਰੀਆਂ ਛੇ ਸੱਤ ਕੁ ਨੇ ਤੇ ਆਹ ਕੰਮ ਹੋ ਚੱਲਿਆ ਬਾਈ ਹੁਣ ਵੀ ਮਸ਼ੀਨਰੀ ਦਾ ਸੁੱਖ ਦੁੱਖ ਸਾਰਾ ਹੋ ਗਿਆ ਵਿੱਚ ਹੀ। ਤੇ ਤੁਸੀਂ ਦੇਖ ਸਕਦੇ ਹੋਗੇ ਬਾਈ ਨੇ ਟਰਾਲੀ ਭਰਤੀ। ਤੇ ਬਾਈ ਹੁਣ ਤੁਸੀਂ ਵੀ ਦੱਸੋ ਕਮੈਂਟਾਂ 'ਚ ਵੀ ਆਪਾਂ ਨੂੰ ਮਤਲਬ ਕਿ ਵੀ ਆਪ ਵੀ ਹੱਥ ਪੈਰ ਹਿਲਾਉਣੇ ਚਾਹੀਦੇ ਨੇ ਹੁਣ, ਹਨਾ। ਦੇਖੋ ਬਾਈ, ਲਓ ਜੀ, ਟਰਾਲੀ ਆ ਜਿਹੜੀ ਫੁੱਲ ਭਰ ਚੁੱਕੀ ਆ ਤੇ ਬਸ ਤੇ ਹੋ ਗਿਆ ਕੰਮ ਸਾਰਾ ਓਕੇ। ਸਵਰਾਜ ਤੇ ਬਾਈ ਦੱਸੋ ਇਹ ਕਾਮਯਾਬ ਆ ਕਿ ਜੌਂਡੀਅਰ ਤੇ? ਬਹੁਤ ਹੈ, ਬਸ ਡੁੱਲ ਜੂ, ਬਸ ਬਸ ਕਰਦਾ। ਲਓ ਜੀ, ਬਾਈ ਕਹਿੰਦਾ ਕਰ ਗਾਹਾਂ ਤੇ ਇੱਧਰ ਸਾਫ ਸਫਾਈ ਆ ਜਿਹੜੀ ਕਰ ਦਾਂਗੇ। ਦੇਖ ਲਓ, ਫੁੱਲ ਟਰਾਲੀ ਭਰਤੀ। ਇਹ ਆ ਕੰਮ ਇਹਦਾ।